ਉਸ ਐਕਟ ਦੇ ਤਹਿਤ ਤਾਂ 4 ਗੁਣਾ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ, ਤੇ ਜੇ 1 ਕਰੋੜ ਕੀਮਤ ਹੈ ਤਾਂ 4 ਗੁਣਾ ਤਾਂ ਉਹਨਾਂ ਨੂੰ 4 ਕਰੋੜ ਤਾਂ ਵੈਸੇ ਮਿਲਦੇ ਸੀ। ਇਹ ਕਿਹੜਾ ਫਾਰਮੂਲਾ ਕੱਢ ਲਿਆ? ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨਿਆਂ ਨੇ ਮਿੱਤਰਤਾ ਨਿਭਾ ਲਈ ਗੁਜਰਾਤ ਵਾਲਿਆਂ ਨਾਲ, ਲੇਕਿਨ ਕਿਸੇ ਨੇ ਕੋਈ ਮਤਲਬ ਸਾਡੇ ਕਿਸਾਨਾਂ ਦੀ ਉੱਥੇ ਜਿਹੜੇ ਦਰਦ ਹੰਢਾ ਰਹੇ ਨੇ, ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ।
ਆਪਣੇ ਝੂਠੇ ਦਾਅਵਿਆਂ ਅਤੇ ਵਾਅਦਿਆਂ ਕਾਰਨ ਪੰਜਾਬ ਦੀ ਸਿਆਸਤ ਵਿੱਚ ਥਾਂ ਬਣਾਉਣ ਵਾਲੀ ਆਮ ਆਦਮੀ ਪਾਰਟੀ ਹੁਣ ਪੁਰਾਣੀਆਂ ਪਾਰਟੀਆਂ ਵਾਂਗ ਇਸੇ ਘੇਰੇ ਵਿੱਚ ਹੀ ਲੋਕਾਂ ਦੇ ਰੋਹ ਦਾ ਸਾਹਮਣਾ ਕਰਦੀ ਨਜ਼ਰ ਆ ਰਹੀ ਹੈ। ਕਿਸਾਨੀ ਤੇ ਜ਼ਮੀਨ ਨਾਲ ਜੁੜੇ ਹੋਏ ਮਸਲੇ ਸਦਾ ਹੀ ਪੰਜਾਬ ਵਿੱਚ ਅਹਿਮ ਮੁੱਦੇ ਰਹੇ ਹਨ ਅਤੇ ਇਸ ਵੇਲੇ ਵੀ ਪੰਜਾਬ ਵਿੱਚ ਕਿਸਾਨੀ ਇੱਕ ਵੱਡੀ ਸੰਗਠਿਤ ਕਿਰਤੀ ਧਿਰ ਹੈ। ਭਾਵੇਂ ਕਿ ਪਿਛਲੇ ਸਮੇਂ ਦੌਰਾਨ ਪੰਜਾਬ ਵਿੱਚ ਦੋਫਾੜ ਹੋਈਆਂ 3 ਦਰਜਨ ਦੇ ਕਰੀਬ ਕਿਸਾਨ ਯੂਨੀਅਨਾਂ ਨੂੰ ਪੰਜਾਬ ਸਰਕਾਰ ਨੇ ਹਾਲ ਹੀ ਵਿੱਚ ਵੱਖੋ-ਵੱਖ ਠਿੱਠ ਕੀਤਾ ਹੈ, ਪਰ ਹੁਣ ਸਰਕਾਰ ਲੈਂਡ ਪੂਲਿੰਗ ਨੀਤੀ ਦੇ ਮਸਲੇ ਉੱਤੇ ਕਿਸਾਨਾਂ ਦੇ ਘੇਰੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਜਿਵੇਂ ਸਾਲ 2020 ਵਿੱਚ ਕੇਂਦਰ ਦੀ ਭਾਜਪਾ ਸਰਕਾਰ ਨੇ ਤਿੰਨ ਖੇਤੀ ਕਾਨੂੰਨਾਂ ਦੀ ਤਜਵੀਜ਼ ਲਿਆਂਦੀ ਸੀ, ਜਿਨ੍ਹਾਂ ਨੂੰ ਕਿਸਾਨਾਂ ਨੇ ਕਾਲੇ ਕਾਨੂੰਨਾਂ ਦਾ ਨਾਮ ਦਿੱਤਾ ਸੀ। ਇਹਨਾਂ ਕਾਨੂੰਨਾਂ ਵਿਰੁੱਧ ਲਾਮਬੰਦੀ ਦਿੱਲੀ ਮੋਰਚੇ ਦਾ ਰੂਪ ਧਾਰਨ ਕਰਨ ਤੋਂ ਪਹਿਲਾਂ ਕੁਝ ਖਾਸ ਪੜਾਵਾਂ ਵਿੱਚੋਂ ਲੰਘੀ ਸੀ, ਜਿਸ ਤਹਿਤ ਜ਼ਮੀਨੀ ਪੱਧਰ ਉੱਤੇ ਖੇਤੀ ਕਾਨੂੰਨਾਂ ਦਾ ਵਿਰੋਧ, ਟਰੈਕਟਰ ਮਾਰਚਾਂ ਦੀ ਲਗਾਤਾਰਤਾ, ਕੇਂਦਰ ਦੀ ਸੱਤਾਧਾਰੀ ਭਾਜਪਾ ਦਾ ਵਿਰੋਧ, ਗੈਰ ਭਾਜਪਾ ਸਿਆਸੀ ਹਲਕਿਆਂ ਵੱਲੋਂ ਕਿਸਾਨਾਂ ਦੀ ਹਿਮਾਇਤ ਤੇ ਆਮ ਲੋਕਾਂ ਵਿੱਚ ਜ਼ੋਰਦਾਰ ਪ੍ਰਚਾਰ ਤੇ ਕਾਨੂੰਨਾਂ ਦੇ ਗਲਤ ਹੋਣ ਦੀ ਧਾਰਨਾ ਪਰਪੱਕ ਹੋਣਾ ਅਹਿਮ ਤੱਤ ਸਨ। ਹੁਣ ਲੈਂਡ ਪੂਲਿੰਗ ਮਾਮਲੇ ਵਿੱਚ ਅਜਿਹਾ ਹੀ ਮਾਹੌਲ ਬਣਦਾ ਜਾ ਰਿਹਾ ਹੈ। ਪਿਛਲੇ ਦਿਨਾਂ ਦੌਰਾਨ ਕਈ ਅਜਿਹੇ ਵੇਰਵੇ ਸਾਹਮਣੇ ਆਏ ਹਨ ਕਿ ਵੱਖ-ਵੱਖ ਇਲਾਕਿਆਂ ਵਿੱਚ, ਖਾਸ ਕਰਕੇ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਤਹਿਤ ਜ਼ਬਤ ਕੀਤੀ ਜਾਣੀ ਹੈ, ਉਹਨਾਂ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਹੈ। ਲੋਕਾਂ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਹਵਾਲੇ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਹਿਮਾਇਤੀਆਂ ਦੇ ਪਿੰਡਾਂ ਵਿੱਚ ਦਾਖਲੇ ਦੀ ਮਨਾਹੀ ਕੀਤੀ ਜਾ ਰਹੀ ਹੈ। ਕਈ ਪਿੰਡਾਂ ਵਿੱਚ ਸਰਵੇ ਦੇ ਨਾਮ ਉੱਤੇ ਲੈਂਡ ਪੂਲਿੰਗ ਨੀਤੀ ਦੇ ਹੱਕ ਵਿੱਚ ਪ੍ਰਚਾਰ ਕਰਨ ਗਏ ਆਪ ਆਗੂਆਂ ਨੂੰ ਪਿੰਡ ਵਾਲਿਆਂ ਤੇ ਸਥਾਨਕ ਕਿਸਾਨ ਆਗੂਆਂ ਨੇ ਪ੍ਰਚਾਰ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਉਹਨਾਂ ਕੋਲੋਂ ਪ੍ਰਚਾਰ ਸਮੱਗਰੀ ਲੈ ਕੇ ਅੱਗ ਦੇ ਹਵਾਲੇ ਕਰ ਦਿੱਤੀ। ਦਿੱਲੀ ਮੋਰਚੇ ਤੋਂ ਪਹਿਲਾਂ ਦੇ ਮਾਹੌਲ ਵਾਂਗ ਹੀ ਲੈਂਡ ਪੂਲਿੰਗ ਨੀਤੀ ਦੇ ਮਾਮਲੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਸਿਰਜਿਆ ਜਾ ਰਿਹਾ ਬਿਰਤਾਂਤ ਬਿਜਲ ਸੱਥ ਉੱਤੇ ਜ਼ੋਰ ਫੜ ਰਿਹਾ ਹੈ। ਖਾਸ ਗੱਲ ਇਹ ਹੈ ਕਿ ਕਿਸੇ ਵੱਡੇ IT cell ਦੀ ਸਿੱਧੀ ਸ਼ਮੂਲੀਅਤ ਤੋਂ ਬਿਨਾਂ ਹੀ ਇਹ ਆਪਣੇ ਆਪ ਹੁੰਦਾ ਨਜ਼ਰ ਆ ਰਿਹਾ ਹੈ। ਇਸ ਬਿਰਤਾਂਤਕਾਰੀ ਵਿੱਚ ਪਿੰਡਾਂ ਵਿੱਚ ਹੋਣ ਵਾਲੇ ਆਪ ਦੇ ਵਿਰੋਧ ਦੀਆਂ ਵੀਡੀਓਜ਼ ਕਾਫੀ ਵੱਡੀ ਭੂਮਿਕਾ ਨਿਭਾ ਰਹੀਆਂ ਹਨ। ਤਿੰਨ ਖੇਤੀ ਕਾਨੂੰਨਾਂ ਦੇ ਮਸਲੇ ਵਾਂਗ ਹੀ ਆਪ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ ਦੂਜੀਆਂ ਸਿਆਸੀ ਪਾਰਟੀਆਂ ਕਿਸਾਨਾਂ ਦੇ ਹੱਕ ਵਿੱਚ ਗੱਲ ਕਰ ਰਹੀਆਂ ਹਨ। ਇਸ ਨਾਲ ਇਹਨਾਂ ਪਾਰਟੀਆਂ ਨਾਲ ਜੁੜੇ ਲੋਕ ਵੀ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ ਮਾਹੌਲ ਸਿਰਜਣ ਵਿੱਚ ਮਦਦਗਾਰ ਸਾਬਿਤ ਹੋ ਰਹੇ ਹਨ। ਜ਼ਿਕਰਯੋਗ ਹੈ ਕਿ ਕਿਸਾਨ ਧਿਰਾਂ ਦਿੱਲੀ ਮੋਰਚੇ ਤੋਂ ਪਹਿਲਾਂ ਦੀ ਸਰਗਰਮੀ ਵਾਂਗ ਹੀ ਲੈਂਡ ਪੂਲਿੰਗ ਮਾਮਲੇ ਉੱਤੇ ਕਾਹਲ ਕਰਨ ਤੋਂ ਗੁਰੇਜ਼ ਕਰ ਰਹੀਆਂ ਹਨ। ਸਾਲ 2024 ਵਿੱਚ ਫਸਲਾਂ ਦੀ ਘੱਟੋ-ਘੱਟ ਸਮਰਥਨ ਮੁੱਲ ਉੱਤੇ ਖਰੀਦ ਦੀ ਕਾਨੂੰਨੀ ਜ਼ਾਮਨੀ ਦੇ ਮਸਲੇ ਵਿੱਚ ਇੱਕਦਮ ਵੱਡਾ ਮੋਰਚਾ ਲਾਉਣ ਦੇ ਐਲਾਨ ਦੇ ਉਲਟ ਇਸ ਵਾਰ ਪਹਿਲਾਂ ਕਿਸਾਨ ਯੂਨੀਅਨਾਂ ਜ਼ਮੀਨੀ ਪੱਧਰ ਉੱਤੇ ਸਰਗਰਮੀ ਤੇ ਲਾਮਬੰਦੀ ਕਰਨ ਨੂੰ ਪਹਿਲ ਦੇ ਰਹੀਆਂ ਹਨ।
ਪੰਜਾਬ ਦੇ ਵਿਚਾਰਕ ਤੇ ਚਿੰਤਕ ਹਿੱਸਿਆਂ ਵੱਲੋਂ ਵੀ ਆਪ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤਹਿਤ ਸ਼ਹਿਰੀ ਉਸਾਰੀਆਂ ਲਈ ਪਿੰਡਾਂ ਦੀ ਉਪਜਾਊ ਜ਼ਮੀਨ ਜ਼ਬਤ ਕਰਨ ਦੀ ਨੀਤੀ ਉੱਤੇ ਗੰਭੀਰ ਸਵਾਲ ਚੁੱਕੇ ਜਾ ਰਹੇ ਹਨ। ਕਈ ਵਿਚਾਰਕਾਂ ਨੇ ਪੰਜਾਬ ਵਿੱਚ ਹੋ ਰਹੇ ਵੱਡੇ ਪੱਧਰ ਉੱਤੇ ਪ੍ਰਵਾਸ ਦੇ ਮੱਦੇਨਜ਼ਰ ਹੋਰ ਸ਼ਹਿਰੀ ਇਲਾਕੇ ਉਸਾਰਨ ਦੀ ਲੋੜ ਉੱਤੇ ਵੀ ਸਵਾਲ ਚੁੱਕੇ ਹਨ। ਦੂਜੇ ਪਾਸੇ ਕਈ ਹੋਰ ਵਿਚਾਰਕਾਂ ਨੇ ਇਸ ਨੀਤੀ ਤਹਿਤ ਕਿਸਾਨਾਂ ਨੂੰ ਜ਼ਮੀਨਾਂ ਬਦਲੇ ਬਣਨ ਵਾਲੇ ਸ਼ਹਿਰਾਂ ਵਿੱਚ ਪਲਾਟ ਦੇਣ ਦੀ ਨੀਤੀ ਨੂੰ ਕਿਸਾਨਾਂ ਨੂੰ ਧੋਖੇ ਵਿੱਚ ਰੱਖਣ ਦੇ ਤੁੱਲ ਕਰਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਨੀਤੀ ਵਿੱਚ ਕੁਝ ਵੀ ਸਪਸ਼ਟ ਨਹੀਂ ਕੀਤਾ ਕਿ ਇਹ ਪਲਾਟ ਸ਼ਹਿਰ ਦੇ ਕਿਸ ਹਿੱਸੇ ਵਿੱਚ ਹੋਣਗੇ। ਪਿੰਡਾਂ ਵਿੱਚ ਜ਼ਮੀਨ ਖੁੱਸ ਜਾਣ ਉੱਤੇ ਪਿਤਾ ਪੁਰਖੀ ਤੌਰ ਉੱਤੇ ਕਿਸਾਨੀ ਕਿਰਤ ਕਰਨ ਵਾਲੇ ਇਹਨਾਂ ਲੋਕਾਂ ਦਾ ਕੀ ਬਣੇਗਾ, ਇਹ ਸਵਾਲ ਤਕਰੀਬਨ ਹਰ ਕੋਈ ਪੁੱਛ ਰਿਹਾ ਹੈ। ਇਸ ਤੋਂ ਇਲਾਵਾ ਇਹ ਗੱਲ ਵੀ ਉਭਾਰੀ ਜਾ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਵੱਲੋਂ ਸ਼ਹਿਰੀਕਰਨ ਵਾਸਤੇ ਬੀਤੇ ਸਮੇਂ ਦੌਰਾਨ ਲਈਆਂ ਗਈਆਂ ਜ਼ਮੀਨਾਂ ਉੱਤੇ ਅਜੇ ਤੱਕ ਸ਼ਹਿਰ ਨਹੀਂ ਵਸ ਸਕੇ, ਤਾਂ ਅਜਿਹੇ ਵਿੱਚ ਨਵੀਂ ਨੀਤੀ ਤਹਿਤ ਪੰਜਾਬ ਦੇ ਵੱਡੇ ਸ਼ਹਿਰਾਂ ਨੇੜੇ ਪਿੰਡਾਂ ਦੀ ਜ਼ਮੀਨ ਜ਼ਬਤ ਕਰਨੀ ਗਲਤ ਹੈ।
ਇਸ ਇਲਾਕੇ ਦੇ ਉਹ ਵੀਰ ਨੇ ਜਿਹੜੇ ਲਗਾਤਾਰ 2011 ਤੋਂ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ ਔਰ ਰੁਲ ਰਹੇ ਨੇ, ਔਰ ਕਿਸ ਤਰੀਕੇ ਦੇ ਨਾਲ ਇਸ ਲੈਂਡ ਪੂਲਿੰਗ ਦੇ ਤਹਿਤ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਡਿਵੈਲਪਮੈਂਟ ਕੋਈ ਨਹੀਂ ਹੋਈ ਉੱਥੇ, ਕੋਈ ਘਰ ਨਹੀਂ ਬਣਿਆ, ਕੋਈ ਉੱਥੇ ਮਤਲਬ ਮਾਰਕੀਟ ਨਹੀਂ ਬਣੀ, ਲੋਕ ਵਿਚਾਰੇ ਉਹਨਾਂ ਦੀਆਂ ਜ਼ਮੀਨਾਂ ਚਲੀਆਂ ਗਈਆਂ ਨੇ। ਔਰ ਸਰਕਾਰ ਅੱਜ ਇਹਨਾਂ ਕੰਮਾਂ ਤੇ ਲੱਗੀ ਹੋਈ ਹੈ। ਤੁਹਾਡੇ ਸਾਹਮਣੇ ਅਸੀਂ ਇਹ ਵੀ ਗੱਲ ਰੱਖਣੀ ਚਾਹਾਂਗੇ ਕਿ ਪਹਿਲੇ ਨੰਬਰ ਤੇ ਗੱਲ ਤਾਂ ਇਹ ਹੈ ਕਿ ਕੋਈ ਵੀ ਮਲਟੀ ਕ੍ਰੌਪਸ ਦੇਣ ਵਾਲੀ ਜ਼ਮੀਨ ਹੈ ਜਿਹੜੀ, ਉਹ ਐਕਵਾਇਰ ਨਹੀਂ ਕੀਤੀ ਜਾ ਸਕਦੀ, ਉਹ ਲਈ ਨਹੀਂ ਜਾ ਸਕਦੀ। ਤੇ ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਉਸ ਐਕਟ ਦੇ ਤਹਿਤ ਤਾਂ 4 ਗੁਣਾ ਪੈਸੇ ਦੇਣ ਦੀ ਗੱਲ ਕੀਤੀ ਗਈ ਹੈ, ਤੇ ਜੇ 1 ਕਰੋੜ ਕੀਮਤ ਹੈ ਤਾਂ 4 ਗੁਣਾ ਤਾਂ ਉਹਨਾਂ ਨੂੰ 4 ਕਰੋੜ ਤਾਂ ਵੈਸੇ ਮਿਲਦੇ ਸੀ। ਇਹ ਕਿਹੜਾ ਫਾਰਮੂਲਾ ਕੱਢ ਲਿਆ? ਵੱਡੀ ਠੱਗੀ ਕਿ ਸਾਡੇ ਨਾਲ 2011 ਚ 1200 ਗਜ ਦੀ ਜਿਹੜੀ ਗੱਲ ਕੀਤੀ ਹੈ ਦੇਣ ਦੀ, 1200 ਗਜ ਨਹੀਂ ਦਿੱਤਾ, ਕੇਵਲ 1100 ਗਜ ਦਿੱਤਾ ਹੈ। ਉਹਦੇ ਚੋਂ ਵੀ ਇਹਨਾਂ ਦਾ 100 ਗਜ ਸਾਰੇ ਲੋਕਾਂ ਦਾ, ਇਸ ਖਿੱਤੇ ਦੇ ਲੋਕਾਂ ਦਾ, ਮੋਹਾਲੀ ਦੇ ਲੋਕਾਂ ਦਾ ਲੁੱਟਿਆ ਗਿਆ ਲੈਂਡ ਪੂਲਿੰਗ ਦੇ ਤਹਿਤ ਲੈਣਾ।
ਆਮ ਆਦਮੀ ਪਾਰਟੀ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਸਹੀ ਦੱਸਿਆ ਜਾ ਰਿਹਾ ਹੈ। ਇਸ ਦੇ ਪ੍ਰਚਾਰ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਹਨ, ਪਰ ਹਾਲ ਦੀ ਘੜੀ ਇਹ ਯਤਨ ਬਹੁਤ ਕਾਰਗਰ ਹੁੰਦੇ ਨਜ਼ਰ ਨਹੀਂ ਆ ਰਹੇ। ਇਸ ਦਾ ਅਸਰ ਆਪ ਦੇ ਅੰਦਰੂਨੀ ਹਿੱਸਿਆਂ ਤੇ ਪੈਣਾ ਸ਼ੁਰੂ ਹੋ ਚੁੱਕਿਆ ਹੈ। ਹਾਲ ਹੀ ਵਿੱਚ ਆਮ ਆਦਮੀ ਪਾਰਟੀ ਦੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਬਿਜਲ ਸੱਥ ਉੱਤੇ ਇੱਕ ਲਿਖਤ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਲੈਂਡ ਪੂਲਿੰਗ ਨੀਤੀ ਉੱਤੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਭਾਵੇਂ ਕਿ ਮਾਲਵਿੰਦਰ ਸਿੰਘ ਕੰਗ ਨੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਵੱਲੋਂ ਕਥਿਤ ਤੌਰ ਉੱਤੇ ਕਿਸਾਨਾਂ ਦੇ ਹੱਕਾਂ ਦੀ ਕੀਤੀ ਗਈ ਗੱਲ ਦਾ ਹਵਾਲਾ ਵੀ ਦਿੱਤਾ ਸੀ। ਆਮ ਆਦਮੀ ਪਾਰਟੀ ਦੇ ਐਮਪੀ ਵੱਲੋਂ ਲਿਖਤ ਪਾਉਣ ਤੇ ਫਿਰ ਹਟਾਉਣ ਦੀ ਅਖਬਾਰਾਂ ਵਿੱਚ ਖਾਸੀ ਚਰਚਾ ਹੋਈ ਹੈ। ਇਸ ਨਾਲ ਆਮ ਆਦਮੀ ਪਾਰਟੀ ਅੰਦਰ ਚੱਲ ਰਹੀ ਸਿਆਸੀ ਹਲਚਲ ਖੁੱਲ੍ਹ ਕੇ ਸਾਹਮਣੇ ਆਈ ਹੈ। ਆਉਣ ਵਾਲੇ ਦਿਨਾਂ ਵਿੱਚ ਲੈਂਡ ਪੂਲਿੰਗ ਨੀਤੀ ਦਾ ਮਸਲਾ ਵੱਡੇ ਪੱਧਰ ਉੱਤੇ ਭਖਣ ਦੇ ਆਸਾਰ ਹਨ।
ਉਸ ਵੇਲੇ ਜਿਹੜੇ ਪਿੰਡ ਉਜਾੜੇ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਸਭ ਨੂੰ ਪਤਾ ਕਿ ਇਹਨਾਂ ਪੰਜਾਬੀਆਂ ਨੂੰ ਇੱਥੋਂ ਕੱਢੋ। ਖੁਦਾ ਨਾ ਖਾਸਤਾ ਸੁਪਰੀਮ ਕੋਰਟ ਦਾ ਕੇਸ ਸਾਡੇ ਖਿਲਾਫ ਹੋ ਜਾਂਦਾ, ਸਾਡੇ ਕੋਲ ਉਹਨਾਂ ਕਿਸਾਨਾਂ ਦਾ ਕੀ ਬਣੇਗਾ? ਕੀ ਉਹਨਾਂ ਲਈ ਵਿਵਸਥਾ ਕਰ ਰਿਹਾ ਸਾਡਾ ਮੁੱਖ ਮੰਤਰੀ?
ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿੰਨਿਆਂ ਨੇ ਮਿੱਤਰਤਾ ਨਿਭਾ ਲਈ ਗੁਜਰਾਤ ਵਾਲਿਆਂ ਨਾਲ, ਲੇਕਿਨ ਕਿਸੇ ਨੇ ਕੋਈ ਮਤਲਬ ਸਾਡੇ ਕਿਸਾਨਾਂ ਦੀ ਉੱਥੇ ਜਿਹੜੇ ਦਰਦ ਹੰਢਾ ਰਹੇ ਨੇ, ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਸਾਡੇ ਗੁਆਂਢੀ ਸੂਬੇ ਨੇ, ਹਿਮਾਚਲ ਆ ਗਿਆ ਸਾਡਾ, ਆਪਣਾ ਰਾਜਸਥਾਨ ਆ ਗਿਆ, ਉੱਤਰਾਖੰਡ ਆ ਗਿਆ, ਇਹਨਾਂ ਸਟੇਟਾਂ ਦੇ ਵਿੱਚ ਅਗਲਿਆਂ ਨੇ ਬੈਨ ਕਰਤਾ ਵੀ ਜ਼ਮੀਨ ਨਹੀਂ ਲੈ ਸਕੇਗਾ। ਜਾ ਕੇ ਵਸਣ ਦੀ ਵਿਵਸਥਾ ਹੈ ਕਿਤੇ ਕਿ ਬੇਰੁਜ਼ਗਾਰਾਂ ਦੀ ਧਾਰ ਇਕੱਠੀ ਕਰਨੀ ਹੈ ਇੱਥੇ? ਇਹਦੀ ਕੋਈ ਤਿਆਰੀ ਨਹੀਂ। ਲੇਕਿਨ ਸਿਰਫ ਲੈਂਡ ਲੈਣੀ ਹੈ, ਜ਼ਮੀਨ ਲੈਣੀ ਹੈ, ਉਹ ਧੱਕੇ ਨਾਲ ਲੈਣੀ ਹੈ। ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਕਲੋਨੀ ਪਹਿਲਾਂ ਦੀਆਂ ਕੱਟੀਆਂ ਨੇ, ਉੱਥੇ ਹਜੇ ਤੱਕ ਤੁਹਾਡੇ ਤੋਂ ਆਬਾਦ ਨਹੀਂ ਹੋਈਆਂ। ਜੇਕਰ ਤੁਹਾਨੂੰ ਇਹ ਲੱਗਦਾ ਕਿ ਸਾਡੇ ਕੋਲੇ ਪਾਪੂਲੇਸ਼ਨ ਬਹੁਤ ਵੱਧ ਗਈ ਹੈ, ਇਹਨਾਂ ਨੂੰ ਘਰ ਚਾਹੀਦੇ ਨੇ, ਇਹਨਾਂ ਨੂੰ ਵਿਵਸਥਾ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਤਾਂ ਕਰ ਦਿਓ, ਫਿਰ ਲੈ ਲਿਓ, ਸਾਡੇ ਨੇੜੇ ਆ ਜਾਓ ਜੇਕਰ ਤੁਹਾਨੂੰ ਲੱਗੇਗਾ।